ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਪੰਜਾਬੀ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ ਤੇ ਤੁਸੀਂ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੋ। ਜੋ ਮੇਰੀਆਂ ਭੈਣਾਂ, ਮੇਰੇ ਵੀਰ ਮੇਰੇ ਹਾਣ ਦੇ ਹਨ, ਉਹਨਾਂ ਨੇ ਉਹ ਸਮੇਂ ਸਾਰੇ ਵੇਖੇ ਹੋਏ ਹਨ ਤੇ ਹੁਣ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ ਨੂੰ ਤੇ ਉਹਨਾਂ ਨੂੰ ਕੋਲ ਬਿਠਾਇਆ ਕਰੋ ਤੇ ਬਿਠਾ ਕੇ ਉਹਨਾਂ ਨੂੰ ਇਹ ਗੱਲਾਂ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਣਾ ਫਰਜ਼ ਬਣਦਾ ਹੈ ਉਹਨਾਂ ਨੂੰ ਦੱਸਣ ਦਾ। ਜੇ ਆਪਾਂ ਸਾਰੀਆਂ ਚੀਜ਼ਾਂ ਦੱਸਾਂਗੇ ਤੇ ਬੱਚੇ ਉਹਨਾਂ ਵੱਲ ਧਿਆਨ ਦੇਣਗੇ, ਨਹੀਂ ਤੇ ਗੋਰੇ ਹੀ ਬਣ ਕੇ ਰਹਿ ਜਾਣਗੇ ਤੇ ਆਪਣੇ ਦਾ ਜੋ ਵਿਰਸੇ ਹਨ, ਇਹ ਸਾਰੇ ਟੋਕਰੀ ਥੱਲੇ ਆ ਜਾਣਗੇ। ਤੇ ਆਪਾਂ ਨੂੰ ਹਰ ਚੀਜ਼ ਦੱਸਣੀ ਚਾਹੀਦੀ ਹੈ। ਜ਼ਰੂਰ ਨਹੀਂ ਵੀ ਪੰਜਾਬੀ ਲੋਕ ਗੀਤ ਹੀ ਇੱਕ ਵਿਰਸਾ ਹੈ, ਹੋਰ ਵੀ ਆਪਣੇ ਬਹੁਤ ਡੂੰਘੀਆਂ ਵਿਚਾਰਾਂ ਹੁੰਦੀਆਂ ਹਨ ਤੇ ਘਰ ਪਰਿਵਾਰ ਵਿੱਚ ਸਾਰਿਆਂ ਨੂੰ ਬਹਿ ਕੇ ਇਕੱਠੇ ਉਹ ਗੱਲਾਂ ਬਾਤਾਂ ਜ਼ਰੂਰ ਕਰਨੀਆਂ 10 ਮਿੰਟ ਚਾਹੀਦੀਆਂ ਹਨ। ਨਾਲੇ ਤਾਂ ਮਨ ਹੌਲਾ ਹੋ ਜਾਂਦਾ ਹੈ। ਬੱਚਿਆਂ ਨੂੰ ਚਾਹੀਦਾ ਹੈ ਆਪਣੇ ਮਾਤਾ ਪਿਤਾ ਦੇ ਕੋਲ ਬੈਠਣਾ ਤੇ ਉਹਨਾਂ ਦੇ ਦਿਲ ਦੀ ਭਾਵਨਾ ਸੁਣਨੀ ਤੇ ਜਿਹੜੇ ਮਾਪੇ ਹੈ ਉਹਨਾਂ ਨੂੰ ਵੀ ਜ਼ਰੂਰ ਆਪਣੇ ਬੱਚਿਆਂ ਕੋਲੇ ਬੈਠ ਕੇ 10 ਮਿੰਟ ਹਾਸਾ ਮਖੌਲ ਕਰਨਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਡਿਪਰੈਸ਼ਨ ਬਹੁਤ ਹੈ, ਬਿਮਾਰੀਆਂ ਬਹੁਤ ਹਨ ਤੇ ਜਦੋਂ ਆਪਾਂ ਆਪਣੇ ਬੱਚਿਆਂ ਨਾਲ ਖੁਸ਼ ਹੋਵਾਂਗੇ ਤੇ ਆਪਣਾ ਮਨ ਵੀ ਹੌਲਾ ਹੋ ਜਾਵੇਗਾ। ਤੇ ਆਪਾਂ ਨੂੰ ਆਪਣੇ ਪੋਤੇ ਪੋਤੀਆਂ ਗੋਦ ਵਿੱਚ ਖਿਡਾਉਣੇ ਚਾਹੀਦੇ ਹਨ ਤੇ ਉਹਨਾਂ ਨੂੰ ਇਹੋ ਜਿਹੀਆਂ ਲੋਰੀਆਂ ਦੇਣੀਆਂ ਚਾਹੀਦੀਆਂ ਹਨ ਜਿਹੜੀਆਂ ਆਪਣੇ ਪੰਜਾਬੀ ਵਿਰਸੇ ਵਿੱਚ ਆਈਆਂ ਹੋਈਆਂ ਹਨ ਤੇ ਉਹ ਸਿੱਖਣਗੇ। ਜਦੋਂ ਜੰਮਦੇ ਸਿੱਖਣਗੇ ਤਾਂ ਗੁਰੂਆਂ ਪੀਰਾਂ ਦੀਆਂ ਕਹਾਣੀਆਂ ਸੁਣਾਇਆ ਕਰੋ ਤੇ ਇਸ ਤਰ੍ਹਾਂ ਦੇ ਜੋ ਆਪਣੇ ਬੋਲ ਹਨ ਪੰਜਾਬੀ ਦੇ, ਉਹ ਉਹਨਾਂ ਨੂੰ ਸੁਣਾਇਆ ਕਰੋ ਤੇ ਜੰਮਦੇ ਹੀ ਬੱਚੇ ਉਹਨਾਂ ਚੀਜ਼ਾਂ ਵੱਲ ਧਿਆਨ ਦੇਣਗੇ ਤੇ ਫਿਰ ਉਹ ਸਭ ਕੁਝ ਸਿੱਖ ਜਾਣਗੇ। ਤੇ ਜੇ ਆਪਾਂ ਵੱਡੇ ਹੋਇਆਂ ਨੂੰ ਸਿਖਾਵਾਂਗੇ ਤਾਂ ਕਦੀ ਜਿਵੇਂ ਕਹਿ ਦਿੰਦੇ ਨਾ, ਤੂਤ ਦੀ ਡਾਹਣੀ ਜਿਹੜੀ ਹੁੰਦੀ ਹੈ, ਉਹ ਗਿੱਲੀ ਨੂੰ ਮੋੜੀਏ ਤਾਂ ਮੁੜ ਜਾਂਦੀ ਹੈ ਤੇ ਜੇ ਸੁੱਕੀ ਹੋਵੇ ਤਾਂ ਟੁੱਟ ਜਾਂਦੀ ਹੈ। ਇਸੇ ਤਰ੍ਹਾਂ ਹੀ ਬੱਚੇ ਵੀ ਜੇ ਛੋਟਿਆਂ ਨੂੰ ਬਚਪਨ ਵਿੱਚ ਸਾਰੀਆਂ ਚੀਜ਼ਾਂ ਸਿਖਾਈਆਂ ਜਾਣ ਤਾਂ ਬੱਚੇ ਸਿੱਖ ਜਾਂਦੇ ਹਨ। ਤੇ ਜੇ ਮੇਰੀਆਂ ਇਹ ਗੱਲਾਂ ਸਹੀ ਲੱਗੀਆਂ ਤਾਂ ਠੀਕ ਆ, ਤੇ ਜੇ ਨਹੀਂ ਤੇ ਓਕੇ ਬਾਏ। ਤੇ ਹੁਣ ਮੈਂ ਤੁਹਾਨੂੰ ਲੋਕ ਰੰਗ ਪੰਜਾਬੀ ਲੋਕ ਗੀਤ ਸੁਣਾਉਂਦੀ ਹਾਂ। ਸੁਬਰਿਆ ਸਬਰਾਇਆ ਮੁੰਡਿਆ, ਨਾ ਤੇਰਾ ਜਗਜੀਤਾ ਈ ਓਏ, ਨਾ ਤੇਰਾ ਜਗਜੀਤਾ ਈ ਓਏ। ਮਨ ਗਲ ਨੂੰ ਪਾਵਾਂ ਸੋ ਹੰਢਾਵਾਂ, ਸੋਹਣੇ ਦਿਆ ਤਵੀਤਾ ਈ ਓਏ, ਸੋਹਣੇ ਦਿਆ ਤਵੀਤਾ ਈ ਓਏ। ਸੁਬਰੀਏ ਸਬਰਾਈਏ ਕੁੜੀਏ, ਉੱਤੇ ਤੇਰੇ ਫੁਲਕਾਰੀ ਨੀ, ਉੱਤੇ ਤੇਰੇ ਫੁਲਕਾਰੀ ਨੀ। ਅੰਦਰ ਜਾਂਦੀ ਬਾਹਰ ਜਾਂਦੀ, ਲੱਗਦੀ ਬਹੁਤ ਪਿਆਰੀ ਨੀ, ਲੱਗਦੀ ਬਹੁਤ ਪਿਆਰੀ ਨੀ। ਸੁਬਰਿਆ ਸਬਰਾਇਆ ਮੁੰਡਿਆ, ਨਾ ਤੇਰਾ ਹਜ਼ਾਰਾ ਈ ਓਏ, ਨਾ ਤੇਰਾ ਹਜ਼ਾਰਾ ਈ ਓਏ।
ਐਡੇ ਪਿਓ ਦਾ ਪੁੱਤਰ ਸੁਣੀਂਦਾ, ਕਿਸ ਬਿਧ ਰਿਹਾ ਕੁਆਰਾ ਈ ਓਏ, ਕਿਸ ਬਿਧ ਰਿਹਾ ਕੁਆਰਾ ਈ ਓਏ। ਸੁਬਰੀਏ ਸਬਰਾਈਏ ਕੁੜੀਏ, ਉੱਤੇ ਤੇਰੇ ਦੁਪੱਟਾ ਨੀ, ਉੱਤੇ ਤੇਰੇ ਦੁਪੱਟਾ ਨੀ। ਪਹਿਲੇ ਵਿਆਹੀਆਂ ਮਰ ਖੱਪ ਗਈਆਂ, ਮਨ ਹੋਇਆ ਮੇਰਾ ਖੱਟਾ ਨੀ, ਮਨ ਹੋਇਆ ਮੇਰਾ ਖੱਟਾ ਨੀ। ਅੱਧੀ ਖਾਵਾਂ ਅੱਧੀ ਸੱਟਾਂ, ਅੱਧੀ ਬੰਨ੍ਹਾਂ ਪੱਲੇ ਓਏ, ਅੱਧੀ ਬੰਨ੍ਹਾਂ ਪੱਲੇ ਓਏ। ਤੂੰ ਮੈਨੂੰ ਜੋ ਬੋਲੀ ਮਾਰੀ ਮੁੰਡਿਆ, ਪੇਕੜੇ ਤੁਰ ਚੱਲੀ ਓਏ, ਮੈਂ ਪੇਕੜੇ ਤੁਰ ਚੱਲੀ ਓਏ। ਨਾ ਧੀਏ ਤੇਰੀ ਸੱਸ ਕੁਬੱਤੀ, ਨਾ ਤਾਂ ਆਈ ਜਠਾਣੀ ਨੀ, ਨਾ ਤੇਰੀ ਆਈ ਜਠਾਣੀ ਨੀ। ਕਿੰਨੇ ਤੈਨੂੰ ਬੋਲੀ ਮਾਰੀ, ਪੇਕੜਿਆਂ ਤੁਰ ਆਈ ਨੀ, ਪੇਕੜੇ ਤੁਰ ਆਈ ਨੀ। ਨਾ ਬਾਪ ਮੇਰੀ ਸੱਸ ਕੁਬੱਤੀ, ਨਾ ਜਠਾਣੀ ਆਈ ਵੇ, ਨਾ ਜਠਾਣੀ ਆਈ ਵੇ। ਤੇਰੇ ਸਹੇੜ ਮੈਨੂੰ ਬੋਲੀ ਮਾਰੀ, ਪੇਕੜੇ ਉੱਠ ਆਈ ਓਏ, ਪੇਕੜੇ ਉੱਠ ਆਈ ਓਏ। ਨਾ ਧੀਏ ਤੇਰੀ ਸੱਸ ਕੁਬੱਤੀ, ਨਾ ਜਠਾਣੀ ਆਈ ਨੀ, ਨਾ ਜਠਾਣੀ ਆਈ ਨੀ। ਮੇਰੇ ਸਹੇੜ ਤੈਨੂੰ ਬੋਲੀ ਮਾਰੀ, ਮੁੜ ਜਾਇਓ ਨੀ ਰਾਹੀਂ ਨੀ, ਮੁੜ ਜਾਇਓ ਨੀ ਰਾਹੀਂ ਨੀ। ਆ ਮੇਰੀ ਨਾਜੋ, ਜਾ ਮੇਰੀ ਨਾਜੋ, ਨਾਜੋ ਸੁਰਮੇ ਦਾਨੀ ਨੀ, ਨਾਜੋ ਸੁਰਮੇ ਦਾਨੀ ਨੀ। ਜਿਨ੍ਹਾਂ ਭਰਾਵਾਂ ਦਾ ਮਾਨ ਕਰੇਂਦੀ, ਮੋੜੀ ਓਨੀ ਰਾਹੀਂ ਨੀ, ਮੋੜੀ ਓਨੀ ਰਾਹੀਂ ਨੀ। ਆ ਮੇਰੇ ਜਾਨੀ, ਜਾ ਮੇਰੇ ਜਾਨੀ, ਜਾਨੀ ਬੜਾ ਸ਼ੈਤਾਨੀ ਓਏ, ਜਾਨੀ ਬੜਾ ਸ਼ੈਤਾਨੀ ਓਏ। ਮਾਰ ਮੂਰ ਕੇ ਮੁੱਕਰ ਜਾਂਦਾ, ਕਰਦਾ ਏ ਮਨ ਮਾਨੀ ਓਏ, ਕਰਦਾ ਏ ਮਨ ਮਾਨੀ ਓਏ।
ਸੁਬਰਿਆ ਸੁਬਰਾਇਆ ਮੁੰਡਿਆ, ਨਾਂ ਤੇਰਾ ਜਗਜੀਤਾ ਈ ਓਏ, ਨਾਂ ਤੇਰਾ ਜਗਜੀਤਾ ਈ ਓਏ। ਗਲ ਨੂੰ ਪਾਵਾਂ ਸੋ ਹੰਢਾਵਾਂ, ਸੋਹਣੇ ਦਿਆ ਤਵੀਤਾ ਈ ਓਏ, ਸੋਹਣੇ ਦਿਆ ਤਵੀਤਾ ਈ ਓਏ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਕਿਉਂਕਿ ਇਹਦੇ ਬੋਲ ਐਡੇ ਡੂੰਘੇ ਹਨ। ਤੁਸੀਂ ਸੋਚੋ ਵੀ ਉਹਦੇ ਮਾਂ ਪਿਓ ਨੇ ਨਹੀਂ ਝੱਲਿਆ, ਉਹ ਲੜ ਕੇ ਆਪਦੇ ਪਤੀ ਨਾਲ ਪੇਕੇ ਤੁਰ ਗਈ। ਪਰ ਉਹਦੇ ਪਤੀ ਨੇ, ਮਾਪਿਆਂ ਨੇ, ਪਿਓ ਨੇ ਕਿਹਾ ਵੀ ਜੇ ਤੇਰੀ ਜਠਾਣੀ ਨਹੀਂ ਆਈ, ਸੱਸ ਤੇਰੀ ਕਪੱਤੀ ਨਹੀਂ, ਤੇ ਤੂੰ ਆਪਦੇ ਬੰਦੇ ਨਾਲ ਲੜ ਕੇ ਆ ਗਈ, ਜਿੰਨੀ ਰਾਹੀਂ ਆਈ ਏਂ ਉਵੇਂ ਹੀ ਮੁੜ ਜਾ। ਇਹ ਆਪਾਂ ਨੂੰ ਅਸੂਲ ਪੱਕੇ ਰੱਖਣੇ ਚਾਹੀਦੇ ਹਨ। ਜੇ ਧੀ ਮਾੜਾ ਮੋਟਾ ਕਿਤੇ ਇਹੋ ਜਿਹੀ ਗੱਲ 'ਤੇ ਪੇਕੇ ਆਉਂਦੀ ਹੈ ਤੇ ਉਹ ਨਹੀਂ ਵੀ ਆਪਾਂ ਲੰਮੀਆਂ ਗੱਲਾਂ ਕਰ ਦੇਣੀਆਂ। ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਧੀ ਨੂੰ ਕਹੇ ਵੀ ਕੋਈ ਗੱਲ ਨਹੀਂ, ਮਾੜੀਆਂ ਮੋਟੀਆਂ ਤਾਂ ਹੁੰਦੀਆਂ ਹੀ ਆ ਗ੍ਰਸਤ ਦੇ ਵਿੱਚ, ਇਹ ਤਾਂ ਦੋ ਪਹੀਏ ਹੁੰਦੇ ਹੀ ਆ। ਜੇ ਚਾਰ ਜੀਅ ਹੋਣਗੇ, ਟੋਕਰੀ 'ਚ ਚਾਰ ਭਾਂਡੇ ਹੋਣਗੇ ਤੇ ਖੜਕਣਗੇ, ਜੇ ਖਾਲੀ ਟੋਕਰੀ ਹੋਈ ਤੇ ਖੜਕੂਗੀ ਕਿੱਥੋਂ, ਭਾਂਡਾ ਕਿੱਥੋਂ ਖੜਕੇਗਾ? ਜੇ ਵਾਹਿਗੁਰੂ ਨੇ ਚਾਰ ਜੀਅ ਦਿੱਤੇ ਆ ਤੇ ਉੱਥੇ ਉੱਚੀ ਨੀਵੀਂ ਗੱਲ ਵੀ ਹੁੰਦੀ ਹੈ ਤੇ ਆਪਾਂ ਨੂੰ ਸਹਿਣ ਸ਼ਕਤੀ ਜ਼ਰੂਰੀ ਹੈ। ਤੇ ਲਓ, ਹੁਣ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ। ਤੇ ਜੇ ਤੁਹਾਨੂੰ ਪੰਜਾਬੀ ਲੋਕ ਗੀਤ ਵਧੀਆ ਲੱਗਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਵੀਡੀਓ ਵੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।